ਜਸਵਿੰਦਰ ਧੁੰਨੇ ਜੀ ਦਾ ਫੋਨ ਕਰਵਾਇਆ ਤੇ ਫਿਰ ਆ ਇੱਥੇ ਹਸਪਤਾਲ ਕੱਲਾ ਖਲੋਤਾ ਹੀ ਮੈਂ ਮੈਂ ਜਾ ਮਾਰ ਕੇ
ਕੋਈ ਗੱਲ ਨਹੀਂ,
ਮੈਂ ਨਹੀਂ, ਐ ਨਹੀਂ
ਜਾਓ ਜਾਂ ਚੱਲ ਜਾਓ, ਆ ਜਾਓ। ਗਰੀਬਾਂ ਨਾਲ ਧੱਕੇ ਕਰਨ ਵਾਲੇ ਬੰਦੇ ਤੁਸੀਂ।
ਕੋਈ ਗੱਲ ਨਹੀਂ। ਤੈਨੂੰ ਲੱਗ ਮੈਂ ਕਿਹਾ ਮੈਂ ਕਿਹਾ ਕਾਕਾ, ਤੈਨੂੰ ਪਤਾ ਲੱਗ ਜੂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੈਨੂੰ ਮੈਂ ਕਹਦਾ
ਤੂੰ ਜਸਵਿੰਦਰ ਧੁੰਨੇ ਜੀ ਦਾ ਫੋਨ ਕਰਵਾਇਆ ਨਾ, ਤੇ ਤੂੰ ਜਿਹੜੀ ਡਿਆ ਨਾ ਤੂੰ ਰਾਜਨੀਤੀ ਕਰਨ, ਤੂੰ ਮੈਨੂੰ ਨਹੀਂ ਪਤਾ ਤੂੰ ਮੈਂ ਤੂੰ ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ, ਪਰ ਤੂੰ ਜਿਹੜੀ ਇਹ ਲਫ਼ਜ਼।
ਪਾਰਟੀਆਂ ਪੁਲਟੀਆਂ ਨਹੀਂ, ਪਾਰਟੀਆਂ ਸਾਡੇ ਕੋਲ ਆਉਂਦੀਆਂ, ਪੈਰੀ ਪੈਂਦੀਆਂ ਪੈਰੀ।
ਕੋਈ ਨਹੀਂ, ਕੋਈ ਨਹੀਂ। ਤੂੰ ਪੁਲਿਸ ਪੁਲਿਸ ਨੂੰ ਤੂੰ ਗਲਤ ਬੋਲਣਾ, ਤੇਰੀ ਖਰੀਦੀ ਪੁਲਿਸ ਆ, ਤੂੰ ਪੈਸੇ ਦਿੰਦਾ, ਤੂੰ ਦੁਨੀਆ ਦਾ ਡੀਜੀ।
ਆਹੋ, ਖਰੀਦੀ ਹੈ, ਮੇਰੀ ਹੈ, ਮੇਰੀ ਆਪਣੀ ਹੈ। ਆਹੋ, ਆਪਣੀ ਹੱਡੀ।
ਚੱਲ ਕੋਈ ਨਹੀਂ, ਤੈਨੂੰ ਇਹ ਤੈਨੂੰ ਪਤਾ ਲੱਗ ਜਾਂਦਾ ਭਾਊ, ਤੈਨੂੰ ਪਤਾ ਲੱਗ ਜਾਂਦਾ।
ਮੈਂ ਕਿਹਾ ਤੂੰ ਤੈਨੂੰ ਹੁਣੇ ਮਾਰ ਦੇਣਾ ਹੀ ਆਪਾਂ ਗੋਲੀਆਂ।
ਰੁਕ ਤੂੰ। ਚੱਲ ਆ ਵਿੱਚੇ ਫੋਨ ਆਉਣ ਡਿਆ ਸਵੇਰ ਮਲਿਕ ਜੀ ਦਾ। ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਤੇਰੇ ਤੈਨੂੰ ਮੈਂ ਇੰਨਾ ਦਾਵਾ ਕਰਨਾ ਵਾ, ਤੇਰੇ ਮੈਨੂੰ ਭਾਵੇਂ ਮਰਨਾ ਪਵੇ ਨਾ, ਮੈਨੂੰ ਮਰਨਾ ਪਵੇ ਤੇ ਤੈਨੂੰ ਤੈਨੂੰ ਤੇ ਤੈਨੂੰ ਲੱਗ ਜੂਗਾ ਪਤਾ।
ਫਿਰ ਮਰ ਜਾਏਗਾ ਜਲਦੀ ਜਲਦੀ।
ਜੇ ਮੈਂ ਅੱਧੀ ਰਾਤ ਸੇਵਾ ਕਰਨ ਡਿਆ ਨਾ, ਤੇ ਮੇਰੇ ਮੇਰੇ ਪਿਓ ਨੇ ਦਿੱਤੀ ਹੋਈ ਮੈਨੂੰ ਜਾਇਦਾਦ ਹੈ ਗੱਡੀਆਂ, ਠੀਕ ਹੈ।
ਮੈਂ ਕਿਹਾ ਤੈਨੂੰ ਤੈਨੂੰ ਸੇਵਾ ਤੇਰੀ ਤੇਰੀ ਸੇਵਾ ਇੱਕ ਵਾਰੀ ਪਤਾ ਲੱਗ ਜੂ ਤੈਨੂੰ।
ਕੋਈ ਨੀ, ਤੂੰ ਮਰਵਾਲਾ ਯਾਰ, ਜਿਹੜੀਆਂ ਗੋਲੀਆਂ ਮੈਨੂੰ ਮਰਵਾਉਣੀਆਂ ਇਹਨੇ ਮਰਾਲਾ। ਕੱਲਾ ਖਲੋਤਾ ਸੀ ਮੈਂ ਇੱਥੇ ਹਸਪੀਟਲ ਨਿਰਮਾਣ ਦੇ ਵਿੱਚ, ਤੇ ਆ ਜਾ, ਜਾ ਆ ਜਾ, ਆਇਆ ਆ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਨੇ ਆਨੇ ਆਨੇ।
ਉੱਥੇ ਹੀ ਮੈਂ ਉਹਨਾਂ ਵਿਚਾਰਿਆਂ ਦੀ ਡਿਆਈ ਸੇਵਾ ਕਰਨ। ਆ ਜਾਓ ਜਿੰਨੇ ਜਿੰਨੇ ਉਹਨਾਂ, ਕੱਲਾ ਹੀ ਖਲੋਤਾ, ਮੈਨੂੰ
ਮੈਂ ਕਿਹਾ ਤੂੰ
ਯਾਰ।
ਭੋਲੇ ਸ਼ੰਕਰ ਦੀ ਸਹੁੰ ਲੱਗੇ, ਆ ਜਾਓ, ਜਾਓ।
ਤੂੰ ਜਿਵੇਂ ਉਹ ਬੈੱਡ ਤੇ ਪਏ ਉਤਰਾ ਤੂੰ ਵੀ ਪਵੇਂਗਾ।
ਹਾਂ, ਗੱਡੀ ਮੇਰੀ ਲੱਗੀ ਹੋਈ ਇੱਥੇ ਫੋਰਚੂਨਰ ਦੇ ਵਿੱਚ, ਕੱਲਾ ਬੈਠਾ ਹੀ ਮੈਂ, ਠੀਕ ਹੈ।
ਮੈਂ ਕਿਹਾ
ਟ੍ਰਿਪਲ ਜ਼ੀਰੋ ਅੱਠ, ਆ ਜਾ, ਇੱਥੇ ਕੱਲਾ ਹੀ ਬੈਠਾ ਮੈਂ ਗੱਡੀ ਦੇ ਵਿੱਚ, ਆ ਜਾ।
ਮੈਂ ਕਿਹਾ ਮੈਂ ਕਿਹਾ ਕਾਕਾ, ਤੈਨੂੰ ਲੱਗ ਜੂ ਪਤਾ ਇੱਕ ਵਾਰੀ, ਤੈਨੂੰ ਵੀ ਤੇ ਸ਼ਮੇਕ ਨੂੰ ਵੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਤੂੰ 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 ਕੋਈ ਨਹੀਂ, ਤੂੰ ਤੈਨੂੰ ਲੱਗਦਾ ਤੂੰ ਨਾ ਬੁਢਾਪਾ ਤੇ ਤੈਨੂੰ ਹਲੇ ਬੁਢਾਪਾ ਤੂੰ ਜਲਦੀ ਇਹ।
ਮਲਕ ਮਲਕ ਜਿਹੜੇ ਕਰਦਾ ਨਾ ਬੁਢਾਪਾ, ਤੂੰ ਜਾਣਦਾ ਨਹੀਂ ਮੇਰੇ ਪਰਚਿਆਂ ਬਾਰੇ।
ਕੋਈ ਨਹੀਂ,
ਮੇਰੇ ਨਾਮ ਲੈ ਕੇ ਵੇਖੀ ਲਾਹੌਰੀ ਗੇਟ 'ਚ, ਫਿਰ ਤੈਨੂੰ ਪਤਾ ਲੱਗੂ।
ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ? ਚੱਲ ਆਪਣਾ ਅਸਲੀ ਨਾਂ ਤੇ ਦੱਸ, ਕੀ ਨਾਂ ਤੇਰਾ?
ਲੱਗੀ
ਰਾਜੂ? ਕੀ ਕਿਹਦਾ ਕੀ?
ਰਾਜਨ, ਰਾਜਨ ਰਾਜ ਪੁੱਛੀ ਰਾਜਨ ਕੌਣ ਹੈ, ਫਿਰ ਗੱਲ ਕਰੀ।
ਕੋਈ ਤੈਨੂੰ ਲੱਗ ਜਾਂਦਾ ਪਤਾ, ਰੋਕ ਤੂੰ।
ਹਾਂ,
ਸਵੇਦ ਮਲਿਕ ਦੇ ਤੂੰ ਮਾਰੀਆਂ ਜੜੀਆਂ ਚਪੇੜਾਂ, ਤੇਰੀਆਂ ਮੈਂ ਚਪੇੜਾਂ ਕਢਾਉਣਾ ਖਲੋਇਆ।
ਮੈਂ ਕਿਹਾ ਤੂੰ ਵੇਖੀ ਤੇਰਾ ਹੁੰਦਾ ਕੀ, ਤੇਰਾ ਵੀ ਤਾਂ ਵਿੱਚ ਤੇਰੇ ਤੇਰੇ ਤੇਰਾ
ਸਵੇਦ ਮਲਿਕ ਮੰਮਾ, ਸਵੇਦ ਮਲਿਕ, ਸਵੇਦ ਮਲਿਕ ਜੀ ਨੂੰ ਵੇਖਿਆ ਵੀ ਹੈਗਾ ਜੀ?
ਉਹ ਜਿਹਦੇ ਚਪੇੜਾਂ ਵੱਜੀਆਂ, ਉਹ ਵੇਖਣਾ ਉਹਨਾਂ ਨੂੰ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ।
ਕੱਢ ਤੂੰ ਹਲ ਪੀਤੀ ਆ, ਕੋਈ ਨਹੀਂ।
ਲੱਗੇ ਰਹੋ।
ਆਹੋ, ਲਾਈਵ ਕਰ ਲਓ, ਸਾਰੇ ਜਣੇ ਵਿੱਚ ਆ ਜਾਣ, ਪ੍ਰੈਸ ਵੀ ਆ ਜਾਏ।
ਹਾਂਜੀ ਸਾਹਿਬ, ਪੂਰਾ ਕੀ ਮਾਮਲਾ?
ਇੱਕ ਮਿੰਟ, ਇੱਕ ਮਿੰਟ ਕਰੋ।
ਹਾਂਜੀ ਮਲਿਕ ਸਾਹਿਬ, ਪੂਰਾ ਕੀ ਮਾਮਲਾ ਹੈ ਜਿਸ ਨੂੰ ਲੈ ਕੇ ਤੁਹਾਨੂੰ ਪੁਲਿਸ ਤੱਕ ਪਹੁੰਚਣਾ ਪਿਆ ਔਰ ਹੁਣ ਉਸ ਮਾਮਲੇ ਦੇ ਵਿੱਚ ਸਟੇਟਸ ਕੀ ਹੈ ਉਹਦਾ?
ਐਸਾ ਜੀ ਕਿ ਤਿੰਨ ਤਰੀਕ ਰਾਤ ਨੂੰ ਲਗਭਗ ਸਾਢੇ ਗਿਆਰਾਂ ਦੇ ਕਰੀਬ, ਐਗਜ਼ੈਕਟ ਟਾਈਮ ਜਿਹੜਾ ਹੈ ਉਹ ਔਨ ਰਿਕਾਰਡ ਹੈ ਕਾਲ ਦੇ ਵਿੱਚ, ਮੈਨੂੰ ਇੱਕ ਗੌਰਵ ਨਾਂ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰਣਜੀਤ ਨਾਂ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾ, ਮੈਂ ਉਹ ਗੈਂਗਸਟਰ ਹਾਂ ਤੇ ਸ਼ਵੇਤ ਮਲਿਕ ਜਿਹੜਾ ਮੈਂ ਮੰਜੇ ਤੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਣੀਆਂ ਉਹਦੇ ਤੇ। ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ, ਮੈਂ ਕਿਹਾ ਮੈਂ ਰਿਪੋਰਟ ਟੂ the police, ਤੂੰ ਔਡ ਆਵਰ ਦੇ ਉੱਤੇ ਗੱਲ ਕਰ ਰਿਹਾ ਮੇਰੇ ਨਾਲ। ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜਤੀ ਉਹ ਰਣਜੀਤ ਨਾਂ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ, ਸ਼ਵੇਤ ਮਲਿਕ ਨੂੰ ਠੀਕ ਕਰ ਦਿਆਂਗੇ, ਸ਼ਵੇਤ ਮਲਿਕ ਨੂੰ ਸੋਧ ਦਿਆਂਗੇ।
ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ ਇੱਕ ਵਜੇ, ਰਾਤ ਮੀਨਸ ਨੈਕਸਟ ਡੇ ਹੋ ਗਿਆ, ਚਾਰ ਤਰੀਕ, ਇੱਕ ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ, ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ, ਉਹਨਾਂ ਨੂੰ, ਉਹਨਾਂ ਨੇ ਫੋਨ ਵੀ ਚੁੱਕ ਲਿਆ ਮੇਰਾ, so good of you, so good of him.
ਮਤਲਬ ਇੱਕ ਘੰਟੇ ਬਾਅਦ।
ਉਸ ਤੋਂ ਬਾਅਦ ਉਹ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ, ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ, ਕਿਉਂਕਿ ਰਿਕਾਰਡਿੰਗ ਤੇ ਮੋਬਾਈਲ ਨੰਬਰ ਨਹੀਂ ਸੀ ਆਇਆ, ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ। ਤੇ ਗੌਰਵ ਤੋਂ ਪਤਾ ਲੱਗ ਸਕਦਾ ਕਿ ਉਹਦੇ ਫੋਨ ਤੇ ਕਿਹਦੀ, ਅ, ਰਣਜੀਤ ਦਾ ਕੀ ਨੰਬਰ ਹੈਗਾ। ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ this a very serious matter, I am not afraid of anybody, ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ। ਮੈਂ ਯੂਥ BJP ਚੋਂ ਨਿਕਲਿਆ ਹੋਇਆ ਬੰਦਾ। ਮੈਨੂੰ ਕਈ ਵਾਰੀ, ਮੈਂ ਮੇਅਰ ਸੀਗਾ, ਕੋਈ ਮੇਰੇ ਤੇ ਘਿਰਾਵ ਕਰਦਾ ਸੀ, ਕੋਈ ਮੇਰੇ ਧਰਨੇ ਲਾਉਂਦਾ ਸੀ। ਸੋ ਮੇਰੇ ਤੇ ਅਟੈਕਸ ਵੀ ਹੋਏ ਉਸ ਵੇਲੇ, ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਅਟੈਕ ਕੀਤੇ। ਤੇ ਮੈਨੂੰ I am not afraid of, ਰੱਬ ਤੋਂ ਮੈਂ ਡਰਨਾ, ਹੋਰ ਕਿਸ ਤੋਂ ਨਹੀਂ ਡਰਦਾ। ਪਰ ਚਿੰਤਾ ਦਾ ਵਿਸ਼ੇ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਅ, ਜਿਹਨੂੰ ਕਹਿ ਸਕਦੇ ਹੈਗੇ ਆ ਕਿ ਥ੍ਰੈਟਨ ਕਰ ਰਹੇ ਨੇ, ਤੇ ਆਮ ਜਨਤਾ ਜਿਹੜੀ ਹੈ ਉਹਦਾ ਇਸ ਵੇਲੇ ਕੀ ਹਾਲ ਹੈ? ਤਾਂ ਮੈਨੂੰ ਥੋੜ੍ਹਾ ਜਿਹਾ ਹੋਰ ਵੀ ਚਿੰਤਾ ਹੋਈ, ਕਿਉਂਕਿ ਅ, ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਅਮੋਲਕ ਜੀ ਨੇ, ਸਾਡੇ ਐਸਐਚਓ ਸਿਵਲ ਲਾਈਨ, ਉਹਨਾਂ ਨੂੰ ਮਾਰਕ ਕਰਤੀ। ਅਮੋਲਕ ਜੀ ਦਾ ਮੈਨੂੰ ਫੋਨ ਆਇਆ ਤਾਂ ਮੈਂ ਵੀ ਉਹਨਾਂ ਨਾਲ ਗੱਲ ਹੋਈ। ਅਮੋਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ, ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ, ਔਰ ਕਿਉਂਕਿ ਸਾਡੇ ਕੋਲ ਸੀ ਡੀ ਆਰ ਹੁੰਦੀ ਹੈ, call detail record, so call detail record ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫ੍ਰੀਕੁਐਂਟ ਕਾਲਰ ਹੈਗਾ। ਤੇ ਸਾਡੇ ਲਈ ਕੋਈ ਸਿੰਪਲ ਜੌਬ ਹੈ ਮਲਿਕ ਸਾਹਿਬ। Let ਮੈਂ just told him that I want to know who the person is behind all this nonsense, ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ। But till the date I didn't get any, say, information from the police department. ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈਗੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ, ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ, ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਅਸੀਂ ਰਾਜਨੀਤਿਕ ਲੋਕ ਹਾਂ, ਅਸੀਂ ਸਮਾਜਿਕ ਕਾਰਜਕਰਤਾ ਵਾਂ, ਅਸੀਂ ਜਨਤਾ ਦੀ ਆਵਾਜ਼ ਉਠਾਉਂਦੇ ਹੈਗੇ ਹਾਂ, ਤੇ ਸਾਡਾ ਜੀਵਨ ਸੁਰੱਖਿਅਤ ਨਹੀਂ, ਤੇ ਆਮ ਜਨਤਾ ਦੀ ਇਸ ਵੇਲੇ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਪਾਉਂਦੀ।
ਤੁਸੀਂ ਦੁਬਾਰਾ ਪੁਲਿਸ ਨਾਲ ਸੰਪਰਕ ਕੀਤਾ ਜੀ?
ਮੇਰਾ ਤਿੰਨ ਵਾਰੀ ਸੰਪਰਕ ਹੋਇਆ ਅਮੋਲ ਅਮੋਲਕ ਜੀ ਨਾਲ, ਕਿਉਂਕਿ ਡੀਸੀਪੀ ਸਾਹਿਬ ਨੇ ਤੇ ਲਾਤੀ ਇਨਕੁਆਰੀ, ਪਰ ਅਮੋਲਕ ਜੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਨੇ ਕਿ ਮੈਂ ਤੁਹਾਨੂੰ ਦੱਸ ਰਿਹਾ। ਪਰ ਮੈਂ ਵੀ ਐਡਮਿਨਿਸਟ੍ਰੇਟਰ ਰਿਹਾ ਵਾਂ, ਮੈਂ ਮੇਅਰ ਰਿਹਾ ਵਾਂ, ਮੈਂ ਵੀਹ ਹਜ਼ਾਰ ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈੱਡ ਕੀਤਾ ਹੈਗਾ, ਕਿ this is a very simple job just to detect the person ਕਿ from the call detail record ਕਿ who the person is.
ਅਸੀਂ ਕਹਿ ਸਕਦੇ ਕਿ sir, main ਕੜੀ ਜਿਹੜੀ ਹੈ ਗੌਰਵ ਹੈ, ਜਿਹਨੇ ਤੁਹਾਨੂੰ ਕਾਲ ਕੀਤੀ, ਔਰ ਉਸ ਬੰਦੇ ਦੇ ਨਹੀਂ ਹਾਲੇ ਤੱਕ ਪੁਲਿਸ ਪਤਾ ਲੱਗੀ।
ਐਗਜ਼ੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ, ਫਿਰ ਉਹ ਜਿਹੜੀ ਅ, ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ। ਗੌਰਵ ਨੇ ਮੈਨੂੰ ਵੀਡੀਓ ਭੇਜੀ, ਨੈਚੁਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ, ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ। ਪਰ ਅੱਜ ਅਸੀਂ ਨੌ ਦਸ ਦਿਨ ਹੋ ਗਏ ਨੇ, ਨੌ ਦਸ ਦਿਨ ਤੋਂ ਕੋਈ ਅਰੈਸਟ ਨਹੀਂ, ਕੋਈ ਉਹਦੇ ਤੇ ਕੋਈ ਐਸੀ ਗੱਲ ਨਹੀਂ।
ਰਿਜ਼ਲਟ ਕੋਈ ਨਹੀਂ ਆਇਆ।
This is a matter of question.
ਧਮਕੀ ਦਾ ਕਾਰਨ ਕੀ ਸਮਝਦੇ ਆ? ਕੀ ਕੋਈ ਇੰਨਾ ਪਤਾ ਲੱਗਾ ਵੀ ਕਿਸ ਵਜ੍ਹਾ ਕਰਕੇ ਇਹਨਾਂ ਨੇ ਧਮਕੀ?
ਪਹਿਲੀ ਗੱਲ ਤੇ ਇਹ ਹੈ ਜੀ ਕਿ ਮੈਂ ਵੋਕਲ ਹੈਗਾ, ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁੱਕਣਾ ਵਾਂ ਬੋਲਡ ਹੋ ਕੇ, ਚਾਹੇ whoever big the person is, I am a public servant, ਮੈਂ ਪਬਲਿਕ ਰਿਪਰੈਜ਼ੈਂਟੇਟਿਵ ਰਿਹਾ ਵਾਂ। ਮੈਂ ਸਮਝਦਾ ਕਿ ਮੇਰਾ ਅਖਲਾਕੀ ਫਰਜ਼ ਹੈ ਕਿ ਬੀਜੇਪੀ ਦਾ ਕਾਰਜਕਰਤਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅੱਗੇ ਹੋ ਕੇ ਤੇ ਲੀਡ ਕਰਾਂ ਉਹਨੂੰ ਪ੍ਰੋਬਲਮ ਤੋਂ ਕੱਢਣ ਲਈ। ਹੁਣ ਸਾਡੇ ਜੀਆ ਲਾਲ ਜੀ ਹੈਗੇ ਨੇ ਨਜ਼ਦੀਕ, ਉਹਨਾਂ ਦੇ ਕਰੋੜਾਂ ਰੁਪਏ ਦਾ, ਤਿੰਨ ਕਰੋੜ ਰੁਪਏ ਦਾ ਡਾਕਾ ਵੱਜ ਗਿਆ ਦਿਨ ਦਿਹਾੜੇ, ਬਿਲਕੁਲ ਨਾਲ ਮੇਰੀ ਰੈਜ਼ੀਡੈਂਸ ਤੇ ਉਹਨਾਂ ਦੀ ਰੈਜ਼ੀਡੈਂਸ ਹੈ, ਤੁਸੀਂ ਸਭ ਲੋਕ ਜਾਣਦੇ ਹੋ। ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਹਾਂ ਚੋਰੀਆਂ ਦੀ, ਫਿਰੌਤੀਆਂ ਦੀ, ਤੇ ਅੱਜ ਤੇ ਇਹ ਘਟਨਾ ਮੇਰੇ ਨਾਲ ਵਾਪਰ ਗਈ। ਸੋ ਇਹ ਗੈਂਗਸਟਰਸ ਦੇ ਇੰਨੇ ਹੌਸਲੇ ਕਿਉਂ ਵਧੇ ਨੇ? ਹੁਣ ਯੋਗੀ ਜੀ ਨੇ, ਯੋਗੀ ਜੀ ਦੇ ਰਾਜ 'ਚ ਜਾਂ ਤੇ ਗੈਂਗਸਟਰ ਜਿਹੜੇ ਨੇ ਉਹ ਯੂਪੀ ਛੱਡ ਕੇ ਭੱਜ ਗਏ ਨੇ, ਜਾਂ ਉਹ ਗੈਂਗਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ ਨੇ।
ਕੀ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਜੇ ਤੁਸੀਂ ਕੋਈ ਐਸਾ ਕੰਮ ਕੀਤਾ ਜਿਹਦੇ ਵਾਸਤੇ ਧਮਕੀਆਂ ਆਈਆਂ, ਜਾਂ ਫਿਰ ਤੁਸੀਂ ਬੀਜੇਪੀ ਆਗੂ ਜੇ ਤਾਂ ਕਰਕੇ ਧਮਕੀ ਆਈ?
ਐਸਾ ਹੈ ਜੀ ਕਿ ਕੁਝ ਵੀ ਹੋ ਸਕਦਾ। ਮੈਂ ਇਸੇ ਕਰਕੇ ਪੁਲਿਸ ਨੂੰ ਕਿਹਾ ਨਾ ਕਿ ਉਹ ਬੰਦਾ ਦੱਸੇਗਾ, ਕਿਉਂਕਿ ਮੈਂ ਤੇ ਬੀਜੇਪੀ ਦਾ ਕਾਰਜਕਰਤਾ ਵੀ ਹੈਗਾ, ਮੈਂ ਮੇਅਰ ਵੀ ਰਿਹਾ ਵਾਂ, ਮੈਂ ਪ੍ਰੈਜ਼ੀਡੈਂਟ ਵੀ ਰਿਹਾ ਬੀਜੇਪੀ ਦਾ, ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ ਬੀਜੇਪੀ ਦਾ, ਔਰ ਮੈਂ ਤੁਰੰਤ ਨਿਰੰਤਰ ਮੁੱਦਿਆਂ ਦੇ ਉੱਤੇ ਜਿੱਥੇ ਜਨਤਾ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਪਣੇ ਮੁੱਦੇ ਤੇ ਨਹੀਂ ਗੱਲ ਕੀਤੀ ਕਦੀ ਮੈਂ, ਮੈਂ ਕੇਵਲ ਜਨਤਾ ਦੇ ਮੁੱਦੇ ਚੁੱਕਣਾ ਵਾਂ ਕਿ ਜਨਤਾ ਨੂੰ ਰਿਲੀਫ ਕਿਸ ਤਰ੍ਹਾਂ ਮਿਲੇ।
ਹੁਣ ਸਰ ਪੁਲਿਸ ਦਾ ਕਹਿਣਾ ਕੀ ਹੈ
ਤੇ ਇਹ ਹੁਣ ਇਹੀ ਦੇਖਣ ਦੀ ਗੱਲ ਹੈ ਕਿ ਇਹ ਐਲੀਮੈਂਟ ਜਿਹਨੇ ਇਹ ਧਮਕੀ ਉਹ ਗੈਂਗਸਟਰ ਤੋਂ ਦਵਾਈ ਹੈ, ਉਹੀ ਤੇ ਫੜਨਾ ਚਾਹੀਦਾ ਐਲੀਮੈਂਟ। ਤੇ
ਇੱਕ
ਤੇ ਕੀ ਲੱਗ ਕੀ ਰਿਹਾ ਸਰ?
ਅਸੀਂ
ਹਫ਼ਤੇ 'ਚ ਪੁਲਿਸ ਨੇ ਕੋਈ ਤੁਹਾਡਾ ਸਿਕਿਉਰਿਟੀ ਰਿਵਿਊ ਕੀਤਾ ਜੀ?
ਸਿਕਿਉਰਿਟੀ ਰਿਵਿਊ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਜੀ, ਇਹ ਤਾਂ ਪੁਲਿਸ ਨੇ ਦੇਖਣਾ ਜਿਨ੍ਹਾਂ ਨੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ। ਮੈਂ ਮੰਗ ਨਹੀਂ ਕੀਤੀ ਪੁਲਿਸ ਤੋਂ, ਮੈਂ ਤਾਂ ਮੰਗ ਕੀਤੀ ਹੈ ਕਿ ਉਸ ਕਲਪ੍ਰਿਟ ਨੂੰ ਫੜਿਆ ਜਾਏ, ਕਿਉਂਕਿ ਇੱਕ ਕਾਂ ਟੰਗ ਦਿਆਂਗੇ ਤੇ ਸਾਰਿਆਂ ਨੂੰ ਉਹਦੀ ਚਿੰਤਾ ਹੋ ਜਾਏਗੀ।
ਤੇ ਹੁਣ ਤੱਕ ਸਰ ਪੁਲਿਸ ਦਾ ਜਵਾਬ ਕੀ ਹੈ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਦੋ ਤਿੰਨ ਵਾਰ ਪੁੱਛਿਆ, ਪਹਿਲਾਂ ਤਾਂ ਉਹਨਾਂ ਨੇ ਕਹਿ ਤਾ ਕਿ ਸੀਡੀਆਰ ਆਪਾਂ ਲੈ ਲਈ, ਹੁਣ ਕੀ ਕਹਿ ਰਹੇ ਹੋ, ਹੁਣ
ਪੁਲਿਸ
ਉਹ ਮੂੰਹ ਬੰਦ ਰੱਖ,
ਸਟੇਟਸ ਕੀ?
ਕਮਿਸ਼ਨਰ ਨਾਲ ਗੱਲ ਕੀਤੀ ਜੀ?
ਐਕਚੁਅਲੀ ਮੈਨੂੰ ਅਮੋਲਕ ਜੀ ਕਹਿੰਦੇ ਨੇ ਕਿ ਇਹ ਮੈਨੂੰ ਦੋ ਦਿਨ ਦਾ ਟਾਈਮ ਦੇ ਦਿਓ, ਦੋ ਤਿੰਨ ਵਾਰੀ ਕਹਿ ਚੁੱਕੇ ਨੇ ਮੈਨੂੰ ਕਿ ਮੈਨੂੰ ਦੋ ਦਿਨ ਦਾ ਟਾਈਮ ਦੇ ਦਿਓ, ਮੈਂ ਤੁਹਾਨੂੰ ਬਿਲਕੁਲ ਉਹ ਬੰਦੇ ਅਰੈਸਟ ਵੀ ਹੋਣਗੇ, ਅਸੀਂ ਨਜ਼ਦੀਕ ਪਹੁੰਚ ਚੁੱਕੇ ਹਾਂ।
ਦਵਿੰਦਰ ਲਾਇਆ।
But till this time I didn't get any information from Amolak ji regarding the person responsible for this
ਤੁਸੀਂ ਕੋਈ ਡੀਜੀਪੀ
ਪਰ ਜੇਕਰ ਤੁਹਾਡੇ
threatening.
ਨੂੰ ਜਾਂ ਕਿਸੇ ਹੋਰ ਸੀਨੀਅਰ ਅਫੀਸ਼ੀਅਲ ਦੇ ਧਿਆਨ 'ਚ ਲਿਆਂਦੀ ਜੀ ਗੱਲ?
ਐਸਾ ਹੈ ਕਿ ਡੀਸੀਪੀ ਜਿਹੜੇ ਨੇ ਉਹ ਸਾਡੇ ਆਈਪੀਐਸ ਆਫੀਸਰ ਨੇ ਔਰ ਸੀਨੀਅਰ ਨੇ, ਨਹੀਂ ਹੋਏਗਾ ਤਾਂ ਮੈਂ ਫਿਰ ਗੌਰਵ ਯਾਦਵ ਜੀ ਨਾਲ ਗੱਲ ਕਰਾਂਗਾ, ਡੀਜੀਪੀ ਸਾਹਿਬ ਨਾਲ।
ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਲਿਆਂਦਾ ਮਾਮਲਾ ਸੀ?
ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ, ਮੈਂ ਜਨਤਾ ਦਾ ਸੇਵਕ ਹਾਂ, ਮੈਨੂੰ ਆਪਣੀ ਜਾਨ ਦੀ ਨਹੀਂ ਚਿੰਤਾ ਜੀ, ਮੈਨੂੰ ਜਾਨ ਦੀ ਚਿੰਤਾ ਨਹੀਂ ਹੈ, ਮੈਨੂੰ ਲੋਕਾਂ ਦੀ ਜਾਨ ਦੀ ਚਿੰਤਾ ਹੈ।
ਮਲਿਕ ਸਾਹਿਬ, ਸਵਾਲ ਇਹ ਹੈ ਕਿ ਜੇਕਰ ਤੁਹਾਡੇ ਵਰਗੇ ਇੱਕ ਪਰਸਨੈਲਿਟੀ ਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਪਬਲਿਕ ਫਿਰ ਉਹਦੇ ਤੋਂ ਕੀ ਐਕਸਪੈਕਟ ਕਰ ਸਕਦੇ ਆਪਾਂ?
ਨਹੀਂ, ਮੈਂ ਤਾਂ ਦੇਖ ਹੀ ਰਿਹਾ ਜੀ ਕਿ ਜਿਸ ਤਰ੍ਹਾਂ ਇਹ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਨੇ ਇਹਨਾਂ ਦਾ ਹੌਸਲਾ ਵਧਿਆ ਹੋਇਆ ਹੈ, ਜਿਸ ਤਰ੍ਹਾਂ ਇਹ ਗੈਂਗਸਟਰ ਮੂੰਹ ਤੋਂ ਹੀ ਧਮਕੀ, ਤੁਹਾਨੂੰ ਮੈਂ ਸੁਣਾਈ ਵੀ ਹੈ ਉਹਨੇ ਕਿ ਮੂੰਹ ਤੋਂ ਧਮਕੀ ਦੇ ਵਿੱਚ ਕਹਿ ਰਿਹਾ ਹੈਗਾ ਕਿ ਮੈਂ ਗੈਂਗਸਟਰ ਹਾਂ, ਸਾਨੂੰ ਆਂਦਾ ਗੋਲੀਆਂ ਨਾਲ ਕਿੱਦਾਂ ਸਿੱਧਾ ਕਰਨਾ, ਸ਼ਵੇਤ ਨੂੰ ਅਸੀਂ।